ਉਹੀ ਜਗ੍ਹਾ ਹੈ ਜਿੱਥੇ ਕੱਲ ਰਾਤੀ ਬਲਾਸਟ ਹੋਇਆ ਹੈ। ਇੱਥੇ ਪੰਜ ਜਣਿਆਂ ਦੀ ਜਿਹੜੀ ਹੈ ਉਹ ਜ਼ਖਮੀ ਹੋਏ ਨੇ ਤੇ ਬਾਕੀ ਜਿਹੜੇ ਇੱਕ ਨੇ ਉਹਨਾਂ ਦੀ ਡੈਥ ਹੋ ਚੁੱਕੀ ਹੈ। ਬਲਾਸਟ ਦਾ ਕਾਰਨ ਕੀ ਲੱਗਦਾ ਪਿਆ ਤੁਹਾਨੂੰ?
ਪੂਰੇ ਟੁੱਟ ਗਏ। ਹਾਂ ਜੀ ਹਾਂ, ਸ਼ੀਸ਼ੇ ਦਾ ਜਿਵੇਂ ਬਾਹਰ ਟਾਈਮ ਆਫ ਸਾਡਾ, ਉੱਥੇ ਵੀ ਧਮਕ ਪਈ, ਉਹ ਵੀ ਡਰ ਗਏ ਵੀ ਆ ਕੀ ਹੋ ਗਿਆ।
ਮਸ਼ੀਨ ਹੈ, ਇਹਦਾ ਐਗਜ਼ੈਕਟਲੀ ਕੰਮ ਕੀ ਸੀਗਾ, ਕਿ ਕੰਮ ਕੀ ਇਹਦੇ ਨਾਲ ਲੈਂਦੇ ਸੀਗੇ ਕਿ ਜੋ ਬਲਾਸਟ ਦਾ ਕਾਰਨ ਇਦਾਂ ਹੋਇਆ?
ਸੀਗੇ ਉਦੋਂ ਆਫ ਡਿਊਟੀ ਸੀ ਉਹਦੀ। ਇਹਨਾਂ ਨੇ ਫਿਰ ਬੁਲਾਇਆ ਵੀ ਡਿਊਟੀ ਤੇ ਆਉਣ ਤੇ ਆ, ਅੰਦਰ ਆਇਆ, ਡਿਊਟੀ ਤੇ ਕੀਤੀ ਉਹਨੇ। ਡਿਊਟੀ ਕਰਕੇ ਉਹਨਾਂ ਨੇ ਰਾਤੀ ਪ੍ਰੈਸ਼ਰ ਇੰਨਾ ਡਿਊਟੀ ਦਾ ਦਿੱਤਾ ਵੀ ਤੂੰ ਆਣਾ ਹੀ ਆਣਾ। ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਇਹਦੀ ਪੂਰੀ ਇਨਕੁਆਇਰੀ ਕਰਨ, ਜੋ ਪਰਿਵਾਰ ਦਾ ਬਣਦਾ ਉਹਨਾਂ ਨੂੰ ਦਿਲਾਇਆ ਜਾਵੇ।
दो तो बंदे रघुनाथ हॉस्पिटल में थे, जिनको रात को ही ट्रीटमेंट करके उनकी बॉडी आप देखोगे तो बिल्कुल ही डैमेज बॉडी को उन्होंने डिस्चार्ज कर दिया।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਦਿਤੀ, ਤੁਸੀਂ ਦੇਖ ਰਹੇ ਹੋ Punjab Prime TV. ਅੱਜ ਅਸੀਂ ਆਏ ਹਾਂ ਲੁਧਿਆਣਾ ਸ਼ਹਿਰ ਦੇ ਵੇਰਕਾ ਪਲਾਂਟ ਦੇ ਵਿੱਚ, ਜਿੱਥੇ ਕੱਲ ਬੀਤੀ ਰਾਤ 10, 10:30 ਵਜੇ ਦੇ ਕਰੀਬ ਇੱਕ ਬੋਇਲਰ ਬਲਾਸਟ ਹੋਇਆ ਵਾ ਵੇਰਕਾ ਮਿਲਕ ਪਲਾਂਟ ਦੇ ਵਿੱਚ। ਤੇ ਅਸੀਂ ਤੁਹਾਨੂੰ ਉਸ ਵੇਰਕਾ ਪਲਾਂਟ ਦੇ ਵਿੱਚ ਲੈ ਕੇ ਜਿੱਥੇ ਇਹ ਬਲਾਸਟ ਹੋਇਆ ਵਾ, ਔਰ ਇਹ ਉਹੀ ਜਗ੍ਹਾ ਹੈ ਜਿੱਥੇ ਕੱਲ ਰਾਤੀ ਬਲਾਸਟ ਹੋਇਆ ਵਾ। ਇੱਥੇ ਪੰਜ ਜਣਿਆਂ ਦੀ ਜਿਹੜੀ ਹੈ ਉਹ ਜ਼ਖਮੀ ਹੋਏ ਨੇ ਤੇ ਬਾਕੀ ਜਿਹੜੇ ਇੱਕ ਨੇ ਉਹਨਾਂ ਦੀ ਡੈਥ ਹੋ ਚੁੱਕੀ ਹੈ। ਤੇ ਗੱਲ ਕਰੀਏ ਇਸ ਬਲਾਸਟ ਦੇ ਕਾਰਨ ਦੀ ਤਾਂ ਉਹ ਹਾਲੇ ਜਿਹੜਾ ਕਾਰਨ ਹੈ ਹਾਲੇ ਤੱਕ ਪਤਾ ਲੱਗਿਆ ਨਹੀਂ ਹੈ। ਬਾਕੀ ਲੋਕਾਂ ਨਾਲ ਗੱਲਬਾਤ ਕਰਕੇ ਆਪਾਂ ਪੁੱਛਦੇ ਆ ਕਿ ਹੋਇਆ ਐਗਜ਼ੈਕਟਲੀ ਇੱਥੇ ਕੀ ਹੈ ਤੇ ਸਾਰੀ ਜਾਣਕਾਰੀ ਉਹਨਾਂ ਤੋਂ ਇਕੱਠੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਜਗਪਾਲ ਸਿੰਘ ਜੀ।
ਜਗਪਾਲ ਸਿੰਘ ਜੀ, ਇੱਥੇ ਜਿਹੜਾ ਬੋਇਲਰ ਬਲਾਸਟ ਹੋਇਆ ਉਹਦੇ ਬਾਰੇ ਸਾਨੂੰ ਅਸੀਂ ਪੁੱਛਣਾ ਚਾਹਾਂਗੇ ਕਿ ਕਿਵੇਂ ਹੋਇਆ, ਕੀ ਉੱਥੇ ਕਿੰਨੇ ਲੋਕ ਮੌਜੂਦ ਸੀਗੇ ਤੇ ਕੋਈ ਜ਼ਖਮੀ ਹੋਇਆ ਕਿ ਨਹੀਂ, ਸਾਨੂੰ ਇਹ ਸਾਰੀ ਗੱਲ ਆਪਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਇੱਕ ਨਾਲ ਜੈਨ ਦੀ ਡੈਥ ਹੋ ਗਈ, ਐਜ ਏ ਫੋਰਮੈਨ ਸੀਗੇ ਜੀ ਬੈਲਰ ਤੇ। ਪੰਜ ਬੰਦੇ ਹੋਰ ਜ਼ਖਮੀ ਆ ਜੀ। ਪੰਜਾਂ ਚੋਂ ਪੰਜੇ ਜਣੀ ਠੀਕ ਨੇ, ਘਰੇ ਛੁੱਟੀ ਮਿਲ ਗਈ ਉਹਨਾਂ ਨੂੰ, ਡੀਐਮਸੀ ਲੈ ਗਏ ਸੀਗੇ ਜੀ, ਛੁੱਟੀ ਮਿਲ ਗਈ ਜੀ। ਤੇ ਇੱਕ ਬੰਦੇ ਦੀ ਡੈਥ ਹੋ ਗਈ ਕਨਾਲ ਜੈਨ ਦੀ, ਉਹਦੀ ਡੈੱਡ ਬੋਡੀ ਉੱਥੋਂ ਡੀਐਮਸੀ ਚੋਂ ਉੱਥੇ ਆਪਣੇ ਸਿਵਲ ਪੋਸਟਮਾਰਟਮ ਹੋ ਗਿਆ ਜੀ, ਉੱਥੇ ਨੂੰ ਲੈ ਗਏ।
ਹਲੇ ਪੋਸਟਮਾਰਟਮ ਹੋਣਾ ਤੇ ਜਿਹੜੇ ਜ਼ਖਮੀ ਬੰਦੇ ਨੇ ਉਹਨਾਂ ਦੀ ਕੀ ਕੰਡੀਸ਼ਨ ਹੈ ਇਸ ਟਾਈਮ?
ਹੋਣਾ ਬਾਈ, ਹਾਂ ਜੀ। ਠੀਕ ਆ ਜੀ, ਪੰਜੀ ਠੀਕ ਆ।
ਠੀਕ ਨੇ?
ਹਾਂ ਜੀ, ਠੀਕ ਆ।
ਤੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ ਕਿ ਨਹੀਂ?
ਹਾਂ ਜੀ ਹਾਂ।
ਅੱਛਾ, ਮੈਂ ਇਹ ਜਾਣਨਾ, ਕੱਲ ਜਿਵੇਂ ਕਹਿੰਦੇ ਨੇ ਵਿਸ਼ਵਕਰਮਾ ਡੇ, ਵਿਸ਼ਵਕਰਮਾ ਵਾਲੇ ਦਿਨ ਸਾਰੀ ਫੈਕਟਰੀਆਂ ਬੰਦ ਹੁੰਦੇ ਨੇ, ਲੋਹੇ ਦਾ ਕੰਮ ਹੈ, ਕੋਈ ਵੀ ਕਿਸੇ ਵੀ ਤਰੀਕੇ ਦਾ ਕੰਮ ਹੈ ਉਹ ਬੰਦ ਰਹਿੰਦਾ ਹੈ, ਤੇ ਫਿਰ ਕੱਲ ਦੇ ਦਿਨ ਫੈਕਟਰੀ ਚੱਲੀ ਹੈ?
ਨਹੀਂ ਨਹੀਂ ਮੈਡਮ, ਕੱਲ ਚੱਲੀ ਆ ਫੈਕਟਰੀ, ਪਰਸੋਂ ਸਾਰੀ ਰਾਤ ਬੰਦ ਰਹੀ ਆ। ਹਾਂ, ਕੋਈ ਨਹੀਂ ਆਇਆ ਪਰਸੋਂ।
ਤੇ ਬਲਾਸਟ ਦਾ ਕਾਰਨ ਕੀ ਲੱਗਦਾ ਪਿਆ ਤੁਹਾਨੂੰ?
ਉਹ ਤਾਂ ਪਰਮਾਤਮਾ ਨੂੰ ਹੀ ਪਤਾ ਜੀ ਕੀ ਕੀ ਵਿਧੀ ਬਣਨੀ ਸੀ।
ਅੰਦਰ ਮਸ਼ੀਨਾਂ ਨੂੰ ਕਿੰਨਾ ਕੁ ਨੁਕਸਾਨ ਹੋਇਆ ਵਾ?
ਨੁਕਸਾਨ ਤਾਂ ਇਹਦਾ ਹੀ ਨੁਕਸਾਨ ਹੋਇਆ ਜੀ, ਹੋਰ ਤਾਂ ਕੋਈ ਨੁਕਸਾਨ ਨਹੀਂ ਹੋਇਆ।
ਅੰਦਰ ਜ਼ਿਆਦਾ ਉਹ ਅੱਗ ਲੱਗੀ ਹੈ?
ਨਹੀਂ, ਅੱਗ ਤਾਂ ਨਹੀਂ ਜੀ, ਅੱਗ ਤਾਂ ਅੰਦਰ ਹੀ ਹੋਏ, ਸ਼ੀਸ਼ੇ ਟੁੱਟ
ਨਹੀਂ, ਅੱਗ ਤਾਂ ਇਹਦੇ ਅੰਦਰ ਹੀ ਜਲਦੀ ਆ, ਬਾਕੀ ਸ਼ੀਸ਼ੇ ਟੁੱਟ ਗਏ ਜੀ।
ਸ਼ੀਸ਼ੇ ਟੁੱਟ ਗਏ ਸਾਰੇ, ਪਰੇ ਐਟਮ ਉਧਰ ਤੱਕ ਸਾਰੇ ਸ਼ੀਸ਼ੇ ਟੁੱਟ।
ਆ, ਸ਼ੀਸ਼ੇ ਸ਼ੂਸ਼ੇ ਟੁੱਟ ਗਏ। ਹਾਂ ਜੀ ਹਾਂ, ਸ਼ੀਸ਼ੇ ਦਾ ਜਿਵੇਂ ਬਾਹਰ ਟਾਈਮ ਆਫ ਸਾਡਾ, ਉੱਥੇ ਵੀ ਧਮਕ ਪਈ, ਉਹ ਵੀ ਡਰ ਗਏ ਵੀ ਆਹ ਕੀ ਹੋ ਗਿਆ। ਸਾਡਾ ਤਾਂ ਪਤਾ ਹੀ ਨਹੀਂ ਸੀ ਵੀ ਆਹ ਹੋ ਗਿਆ।
ਤੇ ਫਾਇਰ ਬ੍ਰਿਗੇਡ ਵਾਲੇ ਆਏ ਸੀਗੇ? ਕਿੰਨੀ ਕੁ ਦੇਰ ਦੇ ਵਿੱਚ ਐਕਸ਼ਨ ਲਿਆ ਉਹਨਾਂ ਨੇ?
ਆਏ ਸੀਗੇ, ਹਾਂ ਜੀ। ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਪਤਾ, ਮੇਰੀ ਡਿਊਟੀ 9 ਤੋਂ 5 ਆ, ਮੈਂ ਚਲਿਆ ਗਿਆ ਸੀ ਵੀ ਕਿੰਨੀ ਦੇਰ ਨੂੰ ਆਏ ਕਿੰਨੀ ਨਹੀਂ।
ਉਹ ਰਹੇ ਹੋਇਆ ਰਾਤ ਆ, ਡਿਊਟੀ ਸਾਡੀ ਤਾਂ ਦਿਨ ਦੀ ਆ ਮੈਡਮ।
ਹੈ ਹੋਇਆ ਰਾਤ ਆ ਜੀ, ਸਾਡੀ ਦਿਨ ਦੇ 9 ਤੋਂ 5 ਹੈ ਜੀ।
ਹਾਂਜੀ, 9 ਤੋਂ 5 ਆ ਕੇ ਕਦੀ 8 ਤੋਂ 4 ਆ ਕੇ।
ਮਤਲਬ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੀ ਡਿਊਟੀ ਸੀਗੀ ਜਿਹਨਾਂ ਦੀ ਡੈਥ।
ਨਹੀਂ, ਉਹ ਤਾਂ ਜਿਵੇਂ ਆਪਾਂ ਉਹਦੇ ਗੱਲਾਂ ਕਰਦੇ ਆਂ ਖੜੇ
ਵਿੱਚ ਉਹ ਵੀ ਮੁੰਡੇ ਉਹ ਵੀ ਕਿਵੇਂ ਕੰਮ ਕਰਦੇ ਸੀਗੇ, ਉਹ ਇੱਧਰ ਉੱਧਰ ਗੇੜਾ ਕੱਢਦੇ ਆ ਜਾਂਦੇ, ਉਹ ਆ ਗਏ ਸੀ, ਕੋਈ ਦੇਖਣ ਆ ਗਿਆ, ਕੁਛ ਆ ਗਿਆ, ਉਹ ਸੀਗੇ ਵੀ ਸਾਰੇ ਐ ਨਹੀਂ ਸੀਗੇ ਵੀ ਸਾਰੇ ਬੈਲਰ ਤੇ ਹੀ ਕੰਮ ਕਰਦੇ ਸੀ।
ਮੈਂ ਦੇਖਣ। ਨਹੀਂ,
ਬੈਲਰ ਤੇ ਉਹ ਮੇਨ ਉਹ ਸੀ ਇੰਚਾਰਜ ਸੀ ਜਿਹਦੀ ਡੈਥ ਹੋਈ ਹੈ।
ਉਹੀ ਅੰਜਾਮ।
ਪਰ ਇਹ ਬੋਇਲਰ ਦਾ ਜਿਹੜੀ ਮਸ਼ੀਨ ਹੈ, ਇਹਦਾ ਐਗਜ਼ੈਕਟਲੀ ਕੰਮ ਕੀ ਸੀਗਾ, ਕਿ ਕੰਮ ਕੀ ਇਹਦੇ ਨਾਲ ਲੈਂਦੇ ਸੀਗੇ ਕਿ ਜੋ ਬਲਾਸਟ ਦਾ ਕਾਰਨ ਇਦਾਂ ਹੋਇਆ?
ਇਹਦੇ ਨਾਲ ਹੀਟ ਹੁੰਦੀ ਸੀ, ਹੀਟ ਹੋ ਕੇ ਜਿਹੜਾ ਅੰਦਰ ਦੁੱਧ, ਗਰਮ ਹਵਾ ਬਣਦੀ ਸੀ, ਦੁੱਧ ਆ ਜਿਹੜਾ ਸੀ ਉਹਦਾ ਖੋਆ ਬਣਦਾ ਸੀ ਉਹਦੇ ਨਾਲ ਹੀਟ ਹੋ।
ਗਰਮ ਹਵਾ ਬਣਦੀ ਹੈ ਇਹ।
ਤੇ ਜਿਹੜਾ ਇਸ ਮਸ਼ੀਨ ਦਾ ਇੰਜੀਨੀਅਰ ਹੋਏਗਾ ਜਾਂ ਮਕੈਨਿਕ ਹੋਏਗਾ, ਜਿਹੜਾ ਆ ਕੇ ਦੇਖਿਆ ਹੋਏਗਾ, ਉਹਨੇ ਪਤਾ ਨਹੀਂ ਕੀਤਾ ਕਿ ਫਾਲਟ ਕੀ ਹੋਇਆ ਜਿਹਦੇ ਕਰਕੇ ਬਲਾਸਟ ਹੋਇਆ?
ਉਹ ਹਜੇ ਆਈ ਨਹੀਂ ਮੈਡਮ, 5 ਵਜੇ ਤੋਂ ਬਾਅਦ ਕਹਿੰਦੇ ਆ।
ਆਈ ਨਹੀਂ ਹਲੇ?
ਅੰਦਰ ਦਫ਼ਤਰ ਗਏ, ਪਤਾ ਕਰਿਆ ਸੀ ਅਸੀਂ ਵੀ ਗੱਡੀਆਂ ਖਾਲੀ ਕਰਨੀਆਂ ਨੇ, ਉਹ ਕਹਿੰਦੇ 5 ਵਜੇ ਤੋਂ ਬਾਅਦ ਆਊ, ਉਦੋਂ ਬਾਅਦ ਕਨਫਰਮ ਹੋਊਗਾ।
ਠੀਕ ਹੈ ਜੀ।
ਉਹ ਕਿਉਂਕਿ ਬਾਹਰੋਂ ਆਉਣੇ ਆ ਨਾ, ਇੱਥੋਂ ਨਹੀਂ ਹੈ, ਲੋਕਲ ਨਹੀਂ ਹੈਗੇ।
ਬਾਹਰੋਂ ਕਿੱਥੋਂ?
ਬਾਹਰੋਂ ਹੁਣ ਪਤਾ ਨਹੀਂ ਇਹਨੇ ਕਿੱਥੋਂ ਦਿੱਲੀਓਂ ਸੱਦੇ ਆ ਜਾਂ ਕੰਪਨੀ ਵਾਲੇ ਹੋਣਗੇ, ਕੋਈ ਬੰਬੇ ਤੋਂ ਆਉਂਦੇ ਆ, ਕੋਈ ਕਿਤੋਂ ਆਉਂਦੇ, ਅੱਡ ਅੱਡ ਤਰ੍ਹਾਂ ਦੇ ਆ।
ਜਾਂ ਕੰਪਨੀ ਵਾਲੇ ਨਾ ਹੋਵੇ, ਕੀ ਪਤਾ ਕੰਪਨੀ ਵਾਲੇ ਹੋਣ। ਸਭ ਅੱਡ ਅੱਡ
ਹਾਂਜੀ, ਇੱਕ ਨਹੀਂ ਹੈ ਵੀ ਇੱਕੋ ਥਾਂ ਤੋਂ ਆਉਂਦੇ ਆ, ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ ਬੈਲਰ ਦੇ।
ਬੋਰਡ ਹੋਊਗਾ ਜੀ ਪੰਜ ਬੰਦਿਆਂ ਦਾ, ਪੰਜ ਬੰਦੇ ਦੀ ਜਾਂਚ ਕਰਨਗੇ।
ਹਾਂ ਕੋਈ, ਹਾਂਜੀ।
ਇਸ ਤੋਂ ਪਹਿਲੇ ਵੀ ਇੱਦਾਂ ਦਾ ਕਦੇ ਕੋਈ ਹਾਦਸਾ ਹੋਇਆ?
ਨਹੀਂ ਜੀ, ਨਹੀਂ ਨਹੀਂ
ਨਹੀਂ, ਪਹਿਲੀ ਵਾਰ ਹੋਇਆ, ਪਹਿਲੀ ਵਾਰ ਹੋਇਆ।
ਪਹਿਲੀ ਵਾਰ।
ਇੱਕ ਗੇੜਾ ਅੱਗੇ ਇੱਧਰ ਪੁਰਾਣੇ ਪਲਾਂਟ ਹੋਇਆ ਸੀਗਾ ਜੀ, ਉਧਰ ਅੱਗ ਲੱਗ ਗਈ ਸੀਗੀ ਜੀ।
ਨਾ, ਉਹ ਤਾਂ
ਕਿਸ ਕਿਸ ਸਾਈਡ?
ਉਹ ਪੁਰਾਣਾ, ਉਹ ਤਾਂ ਹੁਣ ਬੰਦ ਹੋ ਗਿਆ, ਅੱਗੇ ਸੀਗਾ ਜੀ
ਅੱਛਾ, ਉੱਥੇ ਵੀ ਇਹੀ ਚੀਜ਼ ਹੋਈ ਸੀ?
ਉਦੋਂ। ਹਾਂਜੀ, ਉੱਥੇ ਵੀ ਆਈ ਅੱਗ ਲੱਗ ਗਈ ਸੀਗੀ ਜੀ।
ਬਲਾਸਟ ਹੋਇਆ ਤਾਂ ਸਹੀ ਨਹੀਂ ਹੋਇਆ, ਬੰਦੇ ਦੀ ਅਣਗਹਿਲੀ ਨਾਲ ਹੀ ਹੋਇਆ। ਜਿਹਦੇ ਸੱਟ ਵੱਧ ਲੱਗੀ ਉਹਨੂੰ ਮਿਲਿਆ ਵੀ ਕੱਖ ਨਹੀਂ। ਲੈਣ ਵਾਲੇ ਪੋਸਟਾਂ ਲੈ ਗਏ, ਸਾਨੂੰ ਪਤਾ ਨਹੀਂਗਾ।
ਮੇਰਾ ਨਾਮ ਸੁਧੀਰ ਜੈਨ ਆ,
जी, आप क्या लगते हैं?
ਮੇਰਾ ਉਹ ਦੋਸਤ ਆ।
क्या मामला क्या हुआ?
ਮਾਮਲਾ ਇਹ ਆ, ਰਾਤ ਕੱਲ੍ਹ ਦੇ ਉਹਨੂੰ ਫੋਨ ਆ ਰਹੇ ਨੇ ਆ ਕੇ ਬੋਇਲਰ ਚੈੱਕ ਕਰ, ਬੋਇਲਰ ਚੈੱਕ ਕਰ। ਦੁਪਹਿਰੇ ਆ ਕੇ ਉਹ ਚੈੱਕ ਕਰ ਗਿਆ। ਰਾਤੀ ਅਸੀਂ ਸਾਡੀ ਪਾਰਟੀ ਚੱਲ ਰਹੀ ਸੀ, ਬਰਥਡੇ ਸੀਗਾ ਦੋਸਤ ਦਾ, ਉਹਦਾ ਮਨਾ ਰਹੇ ਸੀਗੇ। ਉੱਤੋਂ ਫੇਰ ਫੋਨ ਆ ਰਿਹਾ ਵੀ ਤੂੰ ਆ ਕੇ ਚੈੱਕ ਕਰ। ਉਹ ਰਾਤ ਨੂੰ 10 ਵਜੇ ਆ ਜਾ, ਕੀ ਚੈੱਕ ਕਰਨਾ ਸੀਗਾ ਇਹਨਾਂ ਨੇ, ਕਿਹੜਾ ਬੋਇਲਰ ਚਲਾਉਣਾ ਸੀਗਾ? ਛੁੱਟੀ ਸੀਗੀ ਉਦੋਂ, ਆਫ ਡਿਊਟੀ ਸੀ ਉਹਦੀ। ਇਹਨਾਂ ਨੇ ਫਿਰ ਬੁਲਾਇਆ ਵੀ ਡਿਊਟੀ ਤੇ ਆਉਣ ਤੇ ਆ, ਅੰਦਰ ਆਇਆ, ਡਿਊਟੀ ਤੇ ਕੀਤੀ ਉਹਨੇ। ਡਿਊਟੀ ਕਰਕੇ ਉਹਨਾਂ ਰਾਤੀ ਪ੍ਰੈਸ਼ਰ ਇੰਨਾ ਡਿਊਟੀ ਦਾ ਦਿੱਤਾ ਵੀ ਤੂੰ ਆਉਣਾ ਹੀ ਆਉਣਾ ਵਾ। ਉਹ ਡਿਊਟੀ ਤੇ ਆਇਆ ਤੇ ਆ ਕੇ ਉਹਨੇ ਚੈੱਕ ਕੀਤਾ। ਜਦ ਉਹ ਕਹਿੰਦਾ ਸੀ ਬੋਇਲਰ ਤਾਂ ਕੱਲ੍ਹ ਹੀ ਚੱਲਣਾ ਵਾ, ਇਹ ਸਿਰਫ ਮੈਨੂੰ ਚੈਕਿੰਗ ਲਈ ਬੁਲਾ ਰਿਹਾ। ਇਹੋ ਜਿਹੀ ਕੀ ਲੋੜ ਪੈ ਗਈ ਜਦ ਬੋਇਲਰ ਕੱਲ੍ਹ ਚੈੱਕ ਨਾ ਦਿਨੇ ਚੈੱਕ ਕਰ ਲਓ। ਅਸੀਂ ਸੀਐਮ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਹਾਂ ਇਹਦੀ ਪੂਰੀ ਇਨਕੁਆਇਰੀ ਕਰਨ, ਜੋ ਪਰਿਵਾਰ ਦਾ ਬਣਦਾ ਉਹਨਾਂ ਨੂੰ ਦਿਲਾਇਆ ਜਾਵੇ। ਬਾਕੀ ਅਸੀਂ ਤੁਹਾਡੇ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਸਾਡਾ ਸਾਥ ਦਿਓ, ਸਾਥ ਦਿਓ।
में कौन कौन?
ਕੁਨਾਲ ਜੈਨ ਦੇ ਉਹਦੇ ਫਾਦਰ ਨੇ, ਉਹ ਵੀ ਬਜ਼ੁਰਗ ਨੇ, ਉਹ ਵੀ ਠੀਕ ਨਹੀਂ ਰਹਿੰਦੇ। ਉਹਨਾਂ ਦੀ ਵਾਈਫ ਆ, ਇੱਕ ਬੇਟਾ, ਇੱਕ ਬੇਟੀ ਆ, ਉਹ ਵੀ ਛੋਟੇ ਨੇ। 43 ਸਾਲ ਦਾ ਕੁਨਾਲ ਜੈਨ ਸੀਗਾ।
वाइफ क्या करती?
ਉਹਨਾਂ ਦੀ ਪਤਨੀ ਇੱਥੇ ਹੀ ਕੰਮ ਕਰਦੀ?
ਉਹ ਇੱਥੇ ਹੀ ਸੀਗਾ, ਇਹ ਕੱਚੇ ਸੀ।
ਕੌਣ
ਰੀਤੀ ਜੈਨ।
ਕੌਣ ਹੈ ਉਹ?
ਔਰ ਇਹ
ਕੌਣ ਹੈ ਉਹ?
वाइफ है।
ਰੀਤੀ ਜੈਨ ਕੌਣ ਨੇ?
ਉਹਨਾਂ ਦੀ ਵਾਈਫ ਨੇ, ਵਾਈਫ ਨੇ।
ਉਹਨਾਂ ਦੀ ਵਾਈਫ ਨੇ, ਉਹਨਾਂ ਨੂੰ 10 ਸਾਲ ਹੋ ਗਏ।
तो वो ਤੁਹਾਨੂੰ ਕਦੋਂ, आपको कब इन्फॉर्मेशन मिली कि ऐसे ऐसे हुआ?
ਮੈਨੂੰ ਫੋਨ ਆਇਆ ਉਹਦਾ 11 ਕੁ ਵਜੇ ਫੋਨ ਆਇਆ ਵਾ।
जी।
11 ਕੁ ਵਜੇ ਮੈਨੂੰ ਫੋਨ ਆਇਆ ਵੀ ਕੁਨਾਲ ਦੀ ਡੈਥ ਹੋ ਗਈ। ਮੈਂ ਕਿਹਾ ਕੀ ਹੋਇਆ? ਕਹਿੰਦਾ ਉਹ ਉੱਥੇ ਚਲਿਆ ਗਿਆ ਡਿਊਟੀ। ਮੈਂ ਕਿਹਾ ਜਦ ਉਹਦੀ ਆਫ ਡਿਊਟੀ ਸੀਗੀ ਤਾਂ ਕਿਉਂ ਉਹਨੂੰ ਲੈ ਕੇ ਜਾਣ ਦਿੱਤਾ? ਕਹਿੰਦੇ ਨਹੀਂ ਜੀ, ਉਹਦੇ ਪ੍ਰੈਸ਼ਰ ਇੰਨਾ ਦੇ ਰਹੇ ਸੀਗੇ ਵੀ ਡਿਊਟੀ ਤੇ ਤੁਸੀਂ ਆਓ, ਰਜਿਸਟਰ ਚੈੱਕ ਕਰੋ, ਕੈਮਰੇ ਚੈੱਕ ਕਰੋ। ਉਹਨੂੰ ਪ੍ਰੋਪਰ ਬੁਲਾਇਆ ਗਿਆ ਸੀਗਾ। ਡਿਊਟੀ ਤੇ ਕਾਹਦੇ ਲਈ ਬੁਲਾਇਆ ਜਦ ਛੁੱਟੀ ਵਾਲਾ ਦਿਨ ਸੀਗਾ?
किस पोस्ट पे तैनात थे वो?
ਉਹ ਬੋਇਲਰ ਦੇ ਮੇਨ ਹੈੱਡ ਸੀਗੇ, ਮੇਨ ਸੀਗੇ।
मेरा नाम सतवीर गर्ग है जी।
सर, क्या मामला क्या हुआ और क्या
सर, मामला ये हुआ, कल रात का मेरा जन्मदिन था जी। मेरे जन्मदिन के उपलक्ष्य पे वो आया हुआ था। तो ਆਉਣ ਤੋਂ ਬਾਅਦ ਉਹ ਕਹਿ ਰਿਹਾ ਜੀ ਵੀ ਯਾਨੀ ਕਿ ਮੈਨੂੰ ਪਿੱਛੋਂ ਫੋਨ ਆ ਰਹੇ ਨੇ, ਮੈਨੂੰ ਉੱਪਰੋਂ ਪ੍ਰੈਸ਼ਰ ਆ ਰਿਹਾ ਹੈਗਾ ਵੀ ਯਾਨੀ ਕਿ ਮੈਨੂੰ ਬੁਲਾਇਆ ਜਾ ਰਿਹਾ ਹੈ ਵੇਰਕਾ ਮਿਲਕ ਪਲਾਂਟ ਦੇ ਵਿੱਚ, ਮੈਨੂੰ ਉੱਥੇ ਜਾਣਾ ਹੀ ਪੈਣਾ ਹੈਗਾ। ਅਸੀਂ ਕਿਹਾ ਵੀ ਯਾਨੀ ਕਿ ਥੋੜ੍ਹੀ ਦੇਰ ਤੂੰ ਲਗਾ ਕੇ ਜਾ। ਉਹ ਕਹਿੰਦਾ ਨਹੀਂ, ਕਹਿੰਦਾ ਕਿਉਂਕਿ ਉਹ ਮੁੱਖ ਆਪਦੀ ਡਿਊਟੀ ਨੂੰ ਰੱਖਦਾ ਸੀਗਾ, ਲੇਕਿਨ ਉਹ ਕਹਿੰਦਾ ਵੀ ਯਾਨੀ ਕਿ ਮੇਰੇ ਤੇ ਪ੍ਰੈਸ਼ਰ ਹੈ ਨਾ ਵੀ ਮੈਨੂੰ ਜਾਣਾ ਹੀ ਪਏਗਾ। ਉਹ ਗਿਆ ਜੀ। ਸਾਡੇ ਕੋਲੇ 11 ਕੁ ਵਜੇ ਫੋਨ ਆਇਆ ਜੀ ਵੀ ਇਸ ਤਰ੍ਹਾਂ ਕਰਕੇ ਕੁਨਾਲ ਦੀ ਡੈਥ ਹੋ ਗਈ ਹੈ। ਉਸ ਤੋਂ ਬਾਅਦ ਸਰ ਉਹਨਾਂ ਨੂੰ ਰਘੁਨਾਥ ਹਸਪੀਟਲ ਪਹਿਲਾਂ ਐਡਮਿਟ ਕਰਾਇਆ, ਉਹਨਾਂ ਨੇ ਜਵਾਬ ਦਿੱਤਾ। ਫਿਰ ਡੀਐਮਸੀ ਦੇ ਵਿੱਚ ਲੈ ਕੇ ਗਏ। ਡੀਐਮਸੀ ਦੇ ਵਿੱਚ ਉਹਨਾਂ ਨੇ ਬਿਲਕੁਲ ਡਿਕਲੇਅਰ ਕਰਤਾ, ਹਜੇ ਬੋਡੀ ਸਾਨੂੰ ਮਿਲੀ ਨਹੀਂ ਹੈਗੀ ਸਰ ਅਜੇ ਤੱਕ।
तो एग्जैक्ट हुआ क्या था, पता लगा? कहते और भी लोग जो जख्मी हुए।
सर, 5 लोग और जख्मी हुए हैं इसके साथ में। जो 5 लोग उसके मतलब सबॉर्डिनेट्स थे, वो भी इसमें जख्मी हुए हैं।
जी।
दो तो बंदे रघुनाथ हॉस्पिटल में थे, जिनको रात को ही ट्रीटमेंट करके उनकी बॉडी आप देखोगे तो बिल्कुल ही डैमेज बॉडी को उन्होंने डिस्चार्ज कर दिया जब रघुनाथ से।
रघुनाथ।
और जब हमें पता लगा भाई उनको ऐसे करके डिस्चार्ज कर रही है, जब उसका देखा तो उसको भाई को हमने बोला भी तू डीएमसी में जाके एडमिट हो जा, अभी तो तेरे इंजेक्शन लगे हुए हैं, अभी तो तेरा ताज़ा ताज़ा तेरे को नहीं पता लगेगा, लेकिन तू एडमिट हो जा और तेरी तकलीफ बहुत ज़्यादा है। मेरे भाई का कुणाल जो हमारा साथी है, इसका कुणाल जैन का 8 साल पहले भी सर इसी वेरका प्लांट में सर पूरी बॉडी जल गई थी बॉयलर की वजह से।
कुणाल जैन।
और कल सर जो हादसा घटा है, 400 केजी का सर ढक्कन था वो, उसका प्रेशर इतना था जिसकी कुणाल हमें बता रहा था, कहते हैं ऐसे करके ना यार मेरे को ट्रायल पे इसके देखना है, 5-7 दिन से इसकी मेंटेनेंस भी उसके मना भी किया था भी रात को भी मेरे को सर रात को कोई फायदा नहीं है चलाने का, मैं कल सुबह ट्रायल कर लूँगा, लेकिन सुबह भी भाई यानी कि सुबह का उन्होंने वक्त ही नहीं दिया
उसने मना भी किया था इसका इंतजार नहीं।
ਪ੍ਰੈਸ਼ਰ ਇਹਨਾਂ ਪਾਇਆ।
और इतना ज़्यादा प्रेशर की वजह से वो बंदे को वहाँ पे रात को क्या से क्या हो गया।
मांग क्या कर?
सर, हमारी सीएम साहब से, भगवंत मान जो पंजाब के सरोकार हैं, उनसे बेनती है इस केस की अच्छे से अच्छे इन्वेस्टिगेशन कराई जाए, क्योंकि उनका ये परम भाई मंत्रालय है और परम मतलब यानी कि कंपनी है। सर, हमारी बहुत ज़्यादा बेनती है सर, उसके छोटे छोटे बच्चे हैं, फाइनेंशियली सर बहुत ज़्यादा वीक हैं सर। वो उनकी मिसिज है, 10 सालों से नौकरी कर रही है सर, वो इसी इसी में कर रही है, कॉन्ट्रैक्ट बेसिस पे है सर। वो 20-22 हज़ार रुपये सर उसकी तनख्वाह है। प्लीज़ सर, सीएम साहब, अब आपसे ही गुजारिश है।
ਸੋ ਤੁਸੀਂ ਇਹ ਸੁਣਿਆ ਕਿ ਕਿਸ ਤਰੀਕੇ ਨਾਲ ਜਿਹੜਾ ਅੱਧੀ ਰਾਤ ਨੂੰ ਇਹ ਬੋਇਲਰ ਬਲਾਸਟ ਹੋਇਆ ਔਰ ਜ਼ਖਮੀ ਪੰਜ ਹੋਏ ਨੇ ਤੇ ਇੱਕ ਜਣੇ ਦੀ ਜਿਹੜੀ ਹੈ ਡੈਥ ਹੋਈ ਹੈ। ਔਰ ਇਸ ਬੋਇਲਰ ਦੇ ਵਿੱਚ ਕਹਿ ਲਓ ਜਦੋਂ ਦੁੱਧ ਦਾ ਪ੍ਰੋਸੈਸ ਹੁੰਦਾ ਸੀਗਾ, ਉਹਦੀ ਹੀਟਿੰਗ ਐਕਸੈਸ ਹੋਣ ਕਰਕੇ ਇਹ ਬਲਾਸਟ ਹੋਇਆ। ਤੇ ਬਲਾਸਟ ਦੇ ਤੁਹਾਨੂੰ ਅੰਦਰ ਦੇ ਹਾਲਾਤ ਦਿਖਾਣੇ ਕਿ ਕਿਹੋ ਜਿਹੇ ਆ, ਤੇ ਕਿਉਂਕਿ ਤੁਸੀਂ ਵੀ ਇੱਥੇ ਦੇਖ ਸਕਦੇ ਹੋ ਕਿ ਬਲਾਸਟ ਤੋਂ ਬਾਅਦ ਜਿਹੜਾ ਬੋਇਲਰ ਦਾ ਢੱਕਣ ਹੈ ਉਹ ਬਾਹਰ ਗਿਰਿਆ ਪਿਆ। ਬਾਕੀ ਅੰਦਰ ਦੇ ਮੌਜੂਦਾ ਹਾਲਾਤ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਹੁਣ ਅਸੀਂ ਉਸ ਜਗ੍ਹਾ ਤੇ ਆਏ ਜਿੱਥੇ ਕੱਲ ਅੱਧੀ ਰਾਤ ਨੂੰ ਬਲਾਸਟ ਹੋਇਆ ਵਾ। ਇਹ ਉਹ ਬੋਇਲਰ ਮਸ਼ੀਨ ਹੈ ਔਰ ਇੱਥੋਂ ਦੀ ਬਲਾਸਟ ਹੋ ਕੇ ਸਾਡੇ ਪਿੱਛੇ ਉਹ ਤੁਸੀਂ ਦੇਖ ਸਕਦੇ ਹੋ ਵੱਡਾ ਸਾਰਾ ਉਹ ਢੱਕਣ ਪਿਆ ਵਾ ਤੇ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਕਿੰਨਾ ਬੁਰਾ ਹਾਲ ਹੋਇਆ ਵਾ। ਅੰਦਰ ਜੇਕਰ ਆਪਾਂ ਉਸ ਬੋਇਲਰ ਦੇ ਅੰਦਰ ਦੀ ਗੱਲ ਕਰੀਏ, ਦੇਖ ਸਕਦੇ ਹੋ ਕਿੰਨਾ ਸਾਰਾ ਮਲਬਾ ਪਿਆ ਵਾ। ਆਲੇ ਦੁਆਲੇ ਦੇ ਹਾਲਾਤ ਦੇਖਿਓ, ਤੁਸੀਂ ਦੇਖ ਸਕਦੇ ਹੋ ਸਾਰੇ ਟੀਨ ਟੁੱਟੇ ਪਏ ਨੇ, ਸ਼ੀਸ਼ੇ ਵਗੈਰਾ ਬਿਲਕੁਲ ਸਾਰੇ ਟੁੱਟ ਗਏ ਹੋਏ ਆ। ਮੋਸਟਲੀ ਇਹ ਜਿਹੜੇ ਟੀਨ ਹੈ ਸਾਰੀ ਬਲੈਕਿਸ਼ ਹੋਈ ਪਈ ਆ, ਕਾਲੀ ਹੋਈ ਪਈ ਰਾਖ ਦੇ ਨਾਲ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜੀ ਬੋਇਲਰ ਮਸ਼ੀਨ ਦੇ ਪੂਰਾ ਏਰੀਆ ਵਾ, ਪੂਰੀ ਜਿਹੜੀ ਹੈ ਫੈਕਟਰੀ ਕਹਿ ਸਕਦੇ ਆ, ਉਹ ਸਾਰੀ ਦੀ ਸਾਰੀ ਮੈਸਡ ਅਪ ਹੋਈ ਪਈ ਆ ਬੁਰੀ ਤਰੀਕੇ ਨਾਲ। ਆ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਲੋਹੇ ਦੀ ਅਲਮਾਰੀ ਲੱਗੀ ਹੋਈ ਹੈ, ਮੇਰੇ ਖਿਆਲ ਨਾਲ ਇੱਥੇ ਸ਼ਟਰ ਵੀ ਇੱਕ ਲੱਗਿਆ ਹੋਇਆ ਸੀਗਾ, ਉਹ ਵੀ ਸਾਰਾ ਉੜ ਗਿਆ ਵਾ। ਤੇ ਆਲੇ ਦੁਆਲੇ ਆਪਾਂ ਕੱਚ ਦੇਖ ਸਕਦੇ ਆ, ਆ ਮਲਬਾ ਦੇਖ ਸਕਦੇ ਆ, ਸਾਰਾ ਕੁਝ। ਇਸ ਬੋਇਲਰ ਬਲਾਸਟ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਆ ਕਿ ਇਹ ਬਲਾਸਟ ਕਿੰਨਾ ਜ਼ਿਆਦਾ ਆਵਾਜ਼ ਵਾਲਾ ਹੋਏਗਾ, ਕਿੰਨਾ ਜ਼ਿਆਦਾ ਖਤਰਨਾਕ ਹੋਏਗਾ। ਅਗਰ ਮੈਂ ਤੁਹਾਨੂੰ ਇਹਦੇ ਅੰਦਰਲੇ ਹਾਲਾਤ ਦਿਖਾਵਾਂ ਤਾਂ ਉਹ ਵੀ ਬੜੇ ਕਹਿ ਲਓ ਕਿ ਖਤਰਨਾਕ ਨੇ। ਸਾਨੂੰ ਕੈਮਰਾਮੈਨ ਨੂੰ ਕਹਾਂਗੇ ਧਿਆਨ ਨਾਲ ਆਵੇ ਕਿਉਂਕਿ ਬਹੁਤ ਜ਼ਿਆਦਾ ਹੌਰੀਬਲ ਹੈ। ਆ ਤੁਸੀਂ ਦੇਖ ਸਕਦੇ ਹੋ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਸਾਰੀ ਬੋਇਲਰ ਮਸ਼ੀਨ ਹੈ। ਕੈਮਰਾਮੈਨ ਨੂੰ ਕਹੂੰਗੀ ਇੱਥੇ ਆ ਕੇ ਜਗ੍ਹਾ ਤੇ ਫੋਕਸ ਕਰੇ। ਆ ਤੁਸੀਂ ਦੇਖ ਸਕਦੇ ਹੋ ਜਗ੍ਹਾ ਜਗ੍ਹਾ ਤੇ ਕੱਚ ਟੁੱਟੇ ਪਏ ਹੈ। ਆ ਪਿੱਛੇ ਮਸ਼ੀਨ ਦੇ ਹਾਲਾਤ ਦੇਖੋ, ਬੁਰੀ ਤਰੀਕੇ ਨਾਲ ਫਟੀ ਹੋਈ ਹੈ, ਮਤਲਬ ਕਹਿ ਲਓ ਕਿ ਬੁਰੀ ਤਰੀਕੇ ਨਾਲ ਬਰਬਾਦ ਹੋਈ ਪਈ ਹੈ ਮਸ਼ੀਨ। ਆ ਲਿਕੁਇਡ ਤੁਸੀਂ ਇੱਥੇ ਦੇਖ ਸਕਦੇ ਹੋ, ਬਲਾਸਟ ਹੋਣ ਤੋਂ ਬਾਅਦ ਦੇ ਹਾਲਾਤ ਹੈ। ਔਰ ਅੰਦਰ ਵੀ ਤੁਸੀਂ ਦੇਖ ਸਕਦੇ ਹੋ, ਤੁਸੀਂ ਅੰਦਰ ਇੱਥੇ ਦੇਖ ਸਕਦੇ ਹੋ ਕਿ ਕਿੰਨੀ, ਇੱਕ ਤਾਂ ਮੈਂ ਫੀਲ ਕਰ ਸਕਦੀ ਹਾਂ ਬਹੁਤ ਗੰਦੀ ਸਮੈਲ ਆ ਰਹੀ ਹੈ ਅੱਗ ਦੀ। ਔਰ ਤੁਸੀਂ ਇਹ ਸਾਰਾ ਜਿਹੜਾ ਬੋਇਲਰ ਦੀ ਫੈਕਟਰੀ ਹੈ, ਅੰਦਰੋਂ ਬੁਰੀ ਤਰੀਕੇ ਨਾਲ ਬਲਾਸਟ ਹੈ, ਆ ਤੁਸੀਂ ਦੇਖ ਸਕਦੇ ਹੋ। ਮੈਸਡ ਅਪ ਹੈ ਸਾਰਾ, ਤਿੱਤਰ ਵਿੱਤਰ ਹੋਇਆ ਪਿਆ ਵਾ। ਮੇਰੇ ਖਿਆਲ ਨਾਲ ਮਸ਼ੀਨ ਜਿਹੜੀ ਟੁੱਟੀ ਹੈ, ਇੱਥੇ ਸਾਰਾ ਅੰਦਰ ਰੱਖਿਆ ਹੋਇਆ। ਬਲਾਸਟ ਬੜਾ ਜ਼ਬਰਦਸਤ ਹੋਇਆ ਵਾ। ਜਗ੍ਹਾ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਕੱਚ, ਕੰਕਰੀਟ, ਸੀਮਟ ਦਾ ਉਹ ਸਾਰਾ ਟੁੱਟਿਆ ਪਿਆ ਵਾ। ਸਾਡੇ ਨਾਲ ਤੇ ਤੁਸੀਂ ਵੀ ਬਾਹਰ ਸੁਣਿਆ ਕਿ ਉਹਨਾਂ ਨੇ ਦੱਸਿਆ ਕਿ 10:30 ਵਜੇ ਰਾਤ ਨੂੰ ਵੇਰਕਾ ਮਿਲਕ ਪਲਾਂਟ ਦੇ ਵਿੱਚ ਬੋਇਲਰ ਬਲਾਸਟ ਹੋਇਆ ਔਰ ਬਲਾਸਟ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਗੱਲਬਾਤ ਵੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਇਹ ਬਲਾਸਟ ਕਿੰਨਾ ਜ਼ਬਰਦਸਤ ਹੈ। ਔਰ ਆਪਾਂ ਇਹ ਵੀ ਪੁੱਛਿਆ ਹੋਇਆ ਕਿ ਜਿਹੜੇ ਇੱਥੇ ਦੇ ਇੰਜੀਨੀਅਰ ਨੇ, ਜਿਹੜੇ ਇਸ ਮਸ਼ੀਨ ਦੇ ਜਾਂ ਬੋਇਲਰ ਦਾ ਧਿਆਨ ਰੱਖਦੇ ਨੇ, ਇਹਨਾਂ ਦੇ ਮਕੈਨਿਜ਼ਮ ਦੇ ਧਿਆਨ ਰੱਖਦੇ ਨੇ, ਉਹਨਾਂ ਵੱਲੋਂ ਕੀ ਐਕਸ਼ਨ ਹੈ ਕਿ ਇਹ ਬਲਾਸਟ ਕਿਉਂ ਹੋਇਆ। ਹਾਲੇ ਤੱਕ ਉਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ ਕਿਸੇ ਨੂੰ, ਹਾਲੇ ਉਦੋਂ ਪਤਾ ਕਰਨਾ ਬਾਕੀ ਹੈ। ਤੇ ਜਿਹੜੀ ਉਹ ਟੀਮ ਹੈ, ਕਹਿੰਦੇ ਬਾਹਰੋਂ ਆਏਗੀ, ਉਹ ਸ਼ਾਮੀ 5 ਵਜੇ ਤੱਕ ਆਏਗੀ। ਉਹਨਾਂ ਦੇ ਆਉਣ ਤੋਂ ਬਾਅਦ, ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਫਟਰ ਆਲ ਇਸ ਬੋਇਲਰ ਦੇ ਵਿੱਚ ਬਲਾਸਟ ਕਿਵੇਂ ਹੋਇਆ। ਇਹ ਦੁੱਧ ਦੀ ਹੀਟ ਨੂੰ ਕੰਟਰੋਲ ਕਰਦੇ ਸੀਗੇ, ਇੱਦਾਂ ਉਹਨਾਂ ਨੇ ਦੱਸਿਆ ਸਾਨੂੰ ਕਿ ਦੁੱਧ ਦੀ ਹੀਟ ਨੂੰ ਕੰਟਰੋਲ ਕਰਦੇ ਸੀ, ਪਰ ਹੀਟਿੰਗ ਪ੍ਰੋਸੈਸ ਐਕਸੈਸ ਯਾਨੀ ਕਿ ਜ਼ਿਆਦਾ ਹੋਣ ਕਰਕੇ ਇਹ ਬਲਾਸਟ ਜੋ ਹੈ ਹੋਇਆ। ਔਰ ਬਲਾਸਟ ਕਿੰਨਾ ਖਤਰਨਾਕ ਹੈ, ਇਹ ਤੁਸੀਂ ਇਸ ਜਗ੍ਹਾ ਦੇ ਮਾਹੌਲ ਤੋਂ ਦੇਖ ਸਕਦੇ ਹੋ, ਮਲਬੇ ਤੋਂ ਦੇਖ ਸਕਦੇ ਹੋ। ਟੁੱਟੇ ਸ਼ੀਸ਼ੇ ਦੇ ਗਵਾਹ ਨੇ, ਟੁੱਟੇ ਟੀਨ ਦੇ ਗਵਾਹ ਨੇ, ਤੇ ਪਿੱਛੇ ਜੋ ਵੀ ਸਮਾਨ ਸਾਰਾ ਇੱਧਰ ਉੱਧਰ ਬਿਖਰਿਆ ਪਿਆ ਵਾ, ਸਾਰੇ ਇੱਥੇ ਤੋੜ ਭੰਨ ਜਿਹੜੀ ਹੋਈ ਹੈ ਬਲਾਸਟ ਤੋਂ ਬਾਅਦ, ਉਹ ਇਸ ਬਲਾਸਟ ਦੇ ਪੂਰੀ ਤਰ੍ਹਾਂ ਗਵਾਹ ਨੇ। ਕੀ ਕਹਿਣਾ ਚਾਹੋਗੇ ਅੱਜ ਦੀ ਇਸ ਅਪਡੇਟ ਤੇ? ਸਾਨੂੰ ਕਮੈਂਟਸ ਬਾਕਸ ਦੇ ਰਾਹੀਂ ਜ਼ਰੂਰ ਦੱਸੋ ਤੇ ਇੱਦਾਂ ਦੇ ਹੀ ਹੋਰ ਵੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ Punjab Prime TV ਦੇ ਨਾਲ। ਧੰਨਵਾਦ।